ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ Rochak Punjabi kahaniya channel ਦੇ ਉੱਪਰ ਨਵੀਂ ਕਹਾਣੀ ਦੇ ਨਾਲ। ਮੇਰਾ ਨਾਮ ਗੌਰਵ ਹੈ। ਮੈਂ ਜਦੋਂ ਤਿੰਨ ਕੁ ਸਾਲ ਦਾ ਸੀ ਤਾਂ ਫਿਰ ਮੇਰੀ ਮੰਮੀ ਦੇ ਜੁੜਵਾ ਬੱਚੇ ਕੁੜੀ ਤੇ ਮੁੰਡਾ ਹੋਏ। ਮੇਰੀਆਂ ਦੋ ਮਾਸੀਆਂ ਕੁਆਰੀਆਂ ਸੀ। ਮਾਸੀਆਂ ਨੇ ਮੈਨੂੰ ਨਾਨਕੇ ਪਿੰਡ ਹੀ ਰੱਖ ਲਿਆ। ਮੰਮੀ ਨੂੰ ਕਹਿਣ ਲੱਗੀਆਂ ਕਿ ਭੈਣੇ, ਤਿੰਨ ਬੱਚਿਆਂ ਦੀ ਦੇਖਭਾਲ ਕਰਨੀ ਤੈਨੂੰ ਔਖੀ ਹੋਊਗੀ, ਨਾਲੇ ਗੌਰਵ ਨਾਲ ਤਾਂ ਸਾਡਾ ਬਾਹਲਾ ਹੀ ਮੋਹ ਆ। ਮਾਸੀਆਂ ਮੈਨੂੰ ਬਹੁਤ ਚੁੱਕਦੀਆਂ, ਬੜਾ ਲਾਡ ਲਡਾਉਂਦੀਆਂ ਸੀ। ਫਿਰ ਮੈਂ ਆਪਣੇ ਪਿੰਡ ਹੀ ਨਾ ਆਇਆ। ਮੇਰਾ ਵੀ ਨਾਨਕਿਆਂ ਨਾਲ ਬਾਹਲਾ ਹੀ ਮੋਹ ਪੈ ਗਿਆ ਸੀ। ਮੈਂ ਆਪਣੇ ਪਿੰਡ ਆ ਕੇ ਜੀਅ ਨਹੀਂ ਲਾਉਂਦਾ ਸੀ ਤੇ ਫਿਰ ਮੈਂ ਆਪਣੇ ਨਾਨਕੇ ਘਰ ਹੀ ਰਹਿਣ ਲੱਗ ਪਿਆ। ਉੱਥੇ ਹੀ ਮੈਂ ਪੜ੍ਹਿਆ ਸੀ ਤੇ ਮੇਰੀਆਂ ਦੋ ਮਾਸੀਆਂ ਤੇ ਇੱਕ ਮਾਮਾ ਸੀ। ਮਾਸੀਆਂ ਦਾ ਵਿਆਹ ਹੋ ਚੁੱਕਾ ਸੀ, ਉਹ ਆਪਣੇ ਸਹੁਰੇ ਘਰ ਵਿੱਚ ਸੀ। ਮੇਰਾ ਮਾਮਾ ਅਜੇ ਕੁਆਰਾ ਸੀ, ਉਸ ਦਾ ਵੀ ਵਿਆਹ ਰੱਖ ਦਿੱਤਾ ਗਿਆ ਸੀ। ਥੋੜ੍ਹੇ ਦਿਨਾਂ ਤੱਕ ਕੀ ਉਸਦਾ ਵਿਆਹ ਹੋਣਾ ਸੀ। ਮੈਂ ਆਪਣੇ ਨਾਨਕੇ ਘਰ ਬੀਏ ਕਰਨ ਤੋਂ ਬਾਅਦ ਉੱਥੇ ਹੀ ਫਿਰ ਕੰਮ ਸਿੱਖਣ ਲੱਗ ਪਿਆ, ਕਿਉਂਕਿ ਮੈਨੂੰ ਨੌਕਰੀ ਨਹੀਂ ਮਿਲੀ ਸੀ। ਤਾਂ ਮੈਨੂੰ ਮੇਰਾ ਮਾਮਾ ਤੇ ਮਾਸੀ ਕਹਿਣ ਲੱਗ ਪਏ ਕਿ ਨੌਕਰੀਆਂ ਹੁਣ ਕਿੱਥੇ ਮਿਲਦੀਆਂ ਨੇ, ਤੂੰ ਕੋਈ ਕੰਮ ਸਿੱਖ ਲੈ। ਮੈਂ ਕਾਰਪੈਂਟਰ ਦਾ ਕੰਮ ਸਿੱਖਣ ਲੱਗ ਪਿਆ ਸੀ। ਮੇਰੀ ਉਮਰ ਹੁਣ ਇੱਕੀ ਸਾਲ ਦੀ ਹੋ ਚੁੱਕੀ ਸੀ। ਮੰਮੀ ਦਾ ਮੈਨੂੰ ਫੋਨ ਆਇਆ। ਉਹ ਕਹਿਣ ਲੱਗੀ ਕਿ ਹੁਣ ਤੇ ਅਸੀਂ ਤੈਨੂੰ ਆਪਣੇ ਕੋਲ ਹੀ ਲੈ ਕੇ ਜਾਣਾ, ਹੁਣ ਤੇਰਾ ਅਸੀਂ ਵਿਆਹ ਵੀ ਕਰਨਾ। ਮੈਂ ਕਹਿ ਦਿੰਦਾ ਸੀ, ਮੰਮੀ ਮੈਂ ਹਜੇ ਵਿਆਹ ਨਹੀਂ ਕਰਵਾਉਣਾ, ਮੈਂ ਹਜੇ ਕੰਮ ਸਿੱਖ ਕੇ ਆਪਣੇ ਪੈਰਾਂ 'ਤੇ ਖੜ੍ਹਾ ਹੋਣਾ ਚਾਹੁੰਦਾ ਸੀ। ਜੇ ਮੈਂ ਪੈਸੇ ਕਮਾਵਾਂਗਾ ਤਾਂ ਫਿਰ ਹੀ ਵਧੀਆ ਵਿਆਹ ਕਰਵਾਊਂਗਾ। ਨਾਲੇ ਮੰਮੀ, ਹਜੇ ਤਾਂ ਮਾਮਾ ਵੀ ਕੁਆਰਾ, ਪਹਿਲਾਂ ਇਹਦਾ ਵਿਆਹ ਨਹੀਂ ਹੋਇਆ, ਤੁਸੀਂ ਇਹਦਾ ਵਿਆਹ ਕਰੋ, ਤੁਸੀਂ ਮੇਰਾ ਵਿਆਹ ਕਿੱਦਾਂ ਕਰ ਸਕਦੇ ਹੋ? ਮੰਮੀ ਕਹਿਣ ਲੱਗੀ ਕਿ ਕੋਈ ਗੱਲ ਨਹੀਂ, ਤੇਰੇ ਮਾਮੇ ਦਾ ਵਿਆਹ ਤਾਂ ਥੋੜ੍ਹੇ ਦਿਨਾਂ ਬਾਅਦ ਹੋ ਹੀ ਜਾਣਾ। ਤੇ ਵੀਹ ਕੁ ਦਿਨਾਂ ਬਾਅਦ ਮੇਰੇ ਮਾਮੇ ਦਾ ਵਿਆਹ ਹੋ ਗਿਆ। ਅਸੀਂ ਮਾਮੇ ਦੇ ਵਿਆਹ ਵਿੱਚ ਬਹੁਤ ਹੀ ਜ਼ਿਆਦਾ ਇੰਜੋਏ ਕੀਤਾ ਸੀ। ਅਸੀਂ ਬਹੁਤ ਮਸਤੀ ਕੀਤੀ ਸੀ। ਮਾਮੇ ਦੀ ਸੁਹਾਗ ਰਾਤ ਵਾਲੇ ਦਿਨ ਮੈਂ ਆਪਣੇ ਹੱਥੀਂ ਮਾਮੇ ਦਾ ਕਮਰਾ ਸਜਾਇਆ ਸੀ। ਮੇਰਾ ਤੇ ਮਾਮੇ ਦਾ ਮਾਮੇ ਭਾਣਜੇ ਵਾਲਾ ਪਿਆਰ ਨਹੀਂ, ਦੋਸਤਾਂ ਵਾਲਾ ਪਿਆਰ ਸੀ। ਤੇ ਮੈਂ ਆਪਣੇ ਮਾਮੇ ਨੂੰ ਸੁਹਾਗ ਰਾਤ ਵਾਲੇ ਕਮਰੇ ਵਿੱਚ ਮਾਮੀ ਕੋਲ ਆਪ ਹੀ ਛੱਡ ਕੇ ਆਇਆ ਸੀ ਤੇ ਨਾਲੇ ਮੈਂ ਉਹਨੂੰ ਮਜ਼ਾਕ ਕਰਦਾ ਸੀ। ਤੇ ਮਾਮੀ ਤੋਂ ਪਹਿਲਾਂ ਮੈਂ ਸ਼ਗਨ ਵੀ ਮੰਗਿਆ। ਫਿਰ ਮੈਂ ਬਾਹਰ ਨਿਕਲਿਆ। ਮਾਮਾ ਤੇ ਮਾਮੀ ਅਤੇ ਮੈਂ ਤੇ ਮਾਸੀ ਅਸੀਂ ਬਹੁਤ ਹੀ ਹੱਸ ਰਹੇ ਸੀ। ਮਾਮਾ ਕਹਿਣ ਲੱਗਾ, ਕੰਜਰਾ, ਇੱਥੇ ਬੂਹੇ ਅੱਗੇ ਖਲੋ ਕੇ ਸਾਡੀਆਂ ਗੱਲਾਂ ਨਾ ਸੁਣਦਾ ਰਹੀਂ, ਜਾ ਕੇ ਸੌਂ ਜਾ। ਮੈਂ ਕਿਹਾ, ਨਹੀਂ ਸੌਂਦਾ ਯਾਰ ਮਾਮਾ, ਤੁਹਾਨੂੰ ਮੇਰੇ ਤੇ ਯਕੀਨ ਨਹੀਂ। ਮੈਂ ਆਪਣੇ ਕਮਰੇ ਵਿੱਚ ਆ ਕੇ ਫਿਰ ਲੰਮੇ ਪੈ ਗਿਆ। ਮਾਮਾ ਮੇਰਾ ਕੁਵੈਤ ਤੋਂ ਵਿਆਹ ਕਰਵਾਉਣ ਲਈ ਆਇਆ ਹੋਇਆ ਸੀ। ਮੇਰਾ ਮਾਮਾ ਬਹੁਤ ਹੀ ਸੋਹਣਾ ਸੀ, ਪਰ ਮਾਮੀ ਮਾਮੇ ਨਾਲੋਂ ਵੀ ਜ਼ਿਆਦਾ ਸੋਹਣੀ ਸੀ। ਮਾਮਾ ਵਿਆਹ ਤੋਂ ਇੱਕ ਮਹੀਨੇ ਬਾਅਦ ਹੀ ਕੁਵੈਤ ਚਲਾ ਗਿਆ। ਹੁਣ ਘਰ ਵਿੱਚ ਮੈਂ ਤੇ ਨਾਨੀ ਤੇ ਮਾਮੀ ਤਿੰਨੋਂ ਹੀ ਰਹਿ ਗਏ ਸੀ। ਮਾਮੇ ਦੀ ਜ਼ਮੀਨ ਦੋ ਪਾਸੇ ਸੀ ਤੇ ਸਾਰਾ ਕੰਮ ਮੈਂ ਹੀ ਸਾਂਭਦਾ ਹੁੰਦਾ ਸੀ। ਨਾਲੇ ਮੈਂ ਆਪਣਾ ਕੰਮ ਕਰਦਾ ਤੇ ਨਾਲੇ ਮਾਮੇ ਦੀ ਖੇਤੀਬਾੜੀ ਕਰਦਾ ਸੀ। ਇਸ ਕਰਕੇ ਤਾਂ ਮਾਮਾ ਮੈਨੂੰ ਜਾਣ ਨਹੀਂ ਦਿੰਦਾ ਸੀ। ਕਹਿ ਦਿੰਦਾ ਸੀ ਕਿ ਸਾਡੇ ਕੋਲ ਹੀ ਰਹਿ, ਕਿਉਂਕਿ ਰੱਬ ਦੀ ਕਿਰਪਾ ਨਾਲ ਮੇਰੇ ਹੱਥੋਂ ਫਸਲ ਬੜੀ ਹੋ ਜਾਂਦੀ ਸੀ ਤੇ ਮਾਮੇ ਨੂੰ ਵੀ ਕਾਫੀ ਮੁਨਾਫਾ ਮਿਲ ਜਾਂਦਾ ਸੀ। ਮੈਂ ਜਦੋਂ ਕੰਮ ਤੋਂ ਆਉਂਦਾ ਤਾਂ ਮਾਮੀ ਮੇਰੇ ਲਈ ਪਾਣੀ ਲੈ ਕੇ ਆਉਂਦੀ, ਮੈਨੂੰ ਫਿਰ ਚਾਹ ਬਣਾ ਕੇ ਦਿੰਦੀ। ਜੇ ਰੋਟੀ ਦਾ ਟਾਈਮ ਹੁੰਦਾ ਤਾਂ ਮਾਮੀ ਗੋਰੇ ਗੋਰੇ ਹੱਥਾਂ ਨਾਲ ਮੈਨੂੰ ਰੋਟੀ ਫੜਾਉਂਦੀ। ਮੇਰੇ ਮਨ ਵਿੱਚ ਮਾਮੀ ਦੇ ਪ੍ਰਤੀ ਗਲਤ ਵਿਚਾਰ ਆਉਣੇ ਸ਼ੁਰੂ ਹੋ ਗਏ ਸੀ। ਮੈਂ ਸੋਚਣ ਲੱਗਾ ਕਿ ਕਾਸ਼ ਕਿਤੇ ਮਾਮੀ ਮੇਰੇ ਨਾਲ ਹੀ ਸੈੱਟ ਹੋ ਜਾਵੇ ਤੇ ਮੈਂ ਤੇ ਮਾਮੀ ਨੂੰ ਖੂਬ ਨਜ਼ਾਰੇ ਦੇਵਾਂਗਾ, ਕਿਉਂਕਿ ਜਦੋਂ ਮਾਮੀ ਠੁੰਮ ਠੁੰਮ ਕਰਕੇ ਤੁਰਦੀ ਸੀ ਤਾਂ ਮੈਨੂੰ ਬੜੀ ਸੋਹਣੀ ਲੱਗਦੀ ਸੀ। ਉਸ ਦਾ ਪਿੱਛਾ ਦੇਖ ਕੇ ਤਾਂ ਮੈਂ ਉਸ 'ਤੇ ਮਰ ਜਾਂਦਾ ਸੀ। ਕੁੜੀਆਂ ਤਾਂ ਮੇਰੇ ਨਾਲ ਬਥੇਰੀਆਂ ਪੜ੍ਹਦੀਆਂ ਸੀ, ਪਰ ਮਾਮੀ ਵਰਗੀ ਮਸਤ ਚਾਲ ਕਿਸੇ ਕੁੜੀ ਦੀ ਨਹੀਂ ਸੀ। ਮਾਮੀ ਵੱਲ ਵੇਖ ਕੇ ਮੇਰਾ ਦਿਲ ਕਰਦਾ ਕਿ ਇਹਨੂੰ ਆਪਣੀਆਂ ਬਾਹਾਂ ਵਿੱਚ ਲੈ ਲਵਾਂ ਤੇ ਇਹਦੀ ਜਵਾਨੀ ਦਾ ਸਾਰਾ ਰਸ ਚੂਸ ਲਵਾਂ, ਪਰ ਮਾਮੀ ਦਾ ਪਤਾ ਨਹੀਂ ਉਹਦੇ ਦਿਲ ਵਿੱਚ ਕੀ ਸੀ। ਇੱਕ ਦਿਨ ਮੈਂ ਖੇਤ ਕੰਮ ਕਰਨ ਗਿਆ ਤਾਂ ਮੇਰੀ ਨਾਨੀ ਮਾਮੀ ਨੂੰ ਕਹਿੰਦੀ ਕਿ ਮੁੰਡਾ ਸਵੇਰ ਦਾ ਖੇਤ ਗਿਆ ਤੇ ਭੁੱਖਾ ਹੋਊਗਾ, ਤੂੰ ਰੋਟੀ ਦੇ ਆ। ਮਾਮੀ ਕਹਿੰਦੀ, ਠੀਕ ਆ ਬੀਜੀ। ਮਾਮੀ ਮੇਰੀ ਰੋਟੀ ਦੇਣ ਲਈ ਖੇਤ ਗਈ। ਮੈਂ ਪਾਣੀ ਲਾਈ ਜਾਂਦਾ ਸੀ। ਮਾਮੀ ਨੇ ਮੈਨੂੰ ਆਵਾਜ਼ ਦੇ ਦਿੱਤੀ ਤੇ ਬਾਹਰ ਦਰੱਖਤ ਥੱਲੇ ਮੰਜਾ ਡਾਹ ਲਿਆ। ਠੰਡੀ ਠੰਡੀ ਹਵਾ ਚੱਲ ਰਹੀ ਸੀ। ਮੈਂ ਉੱਥੇ ਪਾਣੀ ਲਾਉਂਦਾ ਕਰਕੇ ਮੇਰੇ ਸਾਰੇ ਕੱਪੜੇ ਲਾਹੇ ਸੀ ਤੇ ਇਕੱਲਾ ਅੰਡਰਵੀਅਰ ਹੀ ਪਾਇਆ ਹੋਇਆ ਸੀ। ਮੈਂ ਜਿੰਮ ਜਾਂਦਾ ਸੀ। ਮੇਰੀ ਬਾਡੀ ਵੀ ਕਾਫੀ ਸੁਡੌਲ ਸੀ। ਦੂਰੋਂ ਆਉਂਦੇ ਨੇ ਹੀ ਜਦੋਂ ਮਾਮੀ ਨੂੰ ਮੈਂ ਦੇਖਿਆ ਤਾਂ ਮੈਂ ਕਿਹਾ, ਲੱਗਦਾ ਅੱਜ ਤਾਂ ਮਾਮੀ ਲੈ ਕੇ ਰੋਟੀ ਆਈ ਆ ਤੇ ਅੱਜ ਮੈਂ ਇਸ ਨੂੰ ਆਪਣੇ ਦਿਲ ਦੀ ਗੱਲ ਕਹਿ ਹੀ ਦੇਣੀ ਆ ਤੇ ਇਹ ਬਹੁਤ ਵਧੀਆ ਮੌਕਾ, ਇਹ ਮੌਕਾ ਮੈਂ ਹੱਥੋਂ ਨਹੀਂ ਗਵਾਉਣਾ। ਜਦੋਂ ਮੈਂ ਆ ਕੇ ਮੰਜੇ ਤੇ ਬੈਠ ਗਿਆ, ਮਾਮੀ ਕਹਿਣ ਲੱਗੀ, ਆ ਜਾ ਗੌਰਵ, ਰੋਟੀ ਖਾ ਲੈ। ਮੈਂ ਕਿਹਾ, ਮਾਮੀ, ਮੈਂ ਹੁਣੇ ਹੱਥ ਧੋ ਕੇ ਆਉਣਾ। ਮਾਮੀ ਨੇ ਮੇਰੀ ਰੋਟੀ ਖੋਲ੍ਹ ਕੇ ਰੱਖ ਦਿੱਤੀ। ਮੈਂ ਕਿਹਾ, ਮਾਮੀ, ਤੁਸੀਂ ਵੀ ਖਾਓ ਮੇਰੇ ਨਾਲ। ਉਹ ਕਹਿੰਦੀ, ਨਹੀਂ ਨਹੀਂ, ਮੈਂ ਤਾਂ ਖਾ ਕੇ ਆਈ ਹਾਂ, ਤੂੰ ਖਾ ਲੈ। ਮੈਂ ਰੋਟੀ ਖਾਣ ਲੱਗ ਪਿਆ। ਥੋੜ੍ਹੀ ਦੇਰ ਬਾਅਦ ਰੋਟੀ ਖਾ ਕੇ ਮੈਂ ਮਾਮੀ ਕੋਲ ਬੈਠ ਗਿਆ, ਕਿਉਂਕਿ ਅੱਜ ਮੈਂ ਆਪਣੇ ਦਿਲ ਦੀ ਗੱਲ ਮਾਮੀ ਨੂੰ ਕਹਿਣਾ ਚਾਹੁੰਦਾ ਸੀ। ਮੈਂ ਕਿਹਾ, ਮਾਮੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ। ਤਾਂ ਮਾਮੀ ਕਹਿੰਦੀ ਕਿ ਮੇਰੇ ਨਾਲ ਕਿਹੜੀ ਗੱਲ ਕਰਨੀ ਆ? ਮੈਂ ਕਿਹਾ, ਮਾਮੀ, ਮੈਂ ਤੁਹਾਨੂੰ ਬਹੁਤ ਪਸੰਦ ਕਰਦਾ। ਮਾਮੀ ਕਹਿੰਦੀ, ਤੈਨੂੰ ਸ਼ਰਮ ਨਹੀਂ ਆਉਂਦੀ ਇਹੋ ਜਿਹੀਆਂ ਗੱਲਾਂ ਕਰਦੇ ਨੂੰ? ਮੈਂ ਕਿਹਾ, ਮਾਮੀ, ਤੂੰ ਹੈ ਹੀ ਸੋਹਣੀ ਬਾਹਲੀ ਐ, ਤੂੰ ਜਦੋਂ ਘਰੇ ਕੰਮ ਕਰਦੀ ਐ ਨਾ, ਮੈਂ ਤੇਰੇ ਵੱਲ ਹੀ ਦੇਖਦਾ ਰਹਿੰਦਾ। ਤੇਰਾ ਗੁੰਦਵਾਂ ਸਰੀਰ ਤੇ ਤੇਰੀ ਤਿਰਛੀ ਛਾਤੀ, ਭਾਰਾ ਲੱਕ ਮੇਰਾ ਮਨ ਮੋਹ ਲੈਂਦਾ। ਮਾਮੀ ਕਹਿੰਦੀ, ਕੰਜਰਾ, ਜੇ ਜ਼ਿਆਦਾ ਹੀ ਅੱਗ ਲੱਗੀ ਆ ਤਾਂ ਵਿਆਹ ਕਰਵਾ ਲੈ। ਮੈਂ ਕਿਹਾ, ਮਾਮੀ, ਤੁਹਾਡੇ ਤੇ ਹੀ ਮੇਰਾ ਦਿਲ ਆ ਗਿਆ, ਮੇਰਾ ਤਾਂ ਹੁਣ ਤੁਹਾਡੇ ਨਾਲ ਹੀ ਉਹ ਸਭ ਕੁਝ ਕਰਨ ਨੂੰ ਦਿਲ ਕਰਦਾ। ਮਾਮੀ ਕਹਿਣ ਲੱਗੀ ਕਿ ਮੈਂ ਤੇਰੇ ਮੂੰਹ ਤੇ ਇੱਕ ਥੱਪੜ ਮਾਰਨਾ, ਤੂੰ ਇਹੋ ਜਿਹੀਆਂ ਗੱਲਾਂ ਮੇਰੇ ਨਾਲ ਕਰਦਾ, ਤੈਨੂੰ ਸ਼ਰਮ ਨਹੀਂ ਆਉਂਦੀ? ਮੈਨੂੰ ਤਾਂ ਸ਼ਰਮ ਆਉਂਦੀ ਆ। ਮੈਂ ਕਿਹਾ, ਮਾਮੀ, ਤੂੰ ਇੱਕ ਵਾਰ ਸੋਚ ਕੇ ਤਾਂ ਦੇਖ ਕਿ ਮਾਮਾ ਤਾਂ ਉੱਥੇ ਇਕੱਲਾ ਤੇਰੇ ਤੇ ਸਬਰ ਕਰਕੇ ਨਹੀਂ ਬੈਠਾ, ਉਹ ਤਾਂ ਆਪਣਾ ਮਨੋਰੰਜਨ ਕਰ ਹੀ ਲੈਂਦਾ ਹੋਣਾ, ਤੇ ਤੂੰ ਸਾਰੀ ਉਮਰ ਬੈਠੀ ਰਹੀਂ ਉਹਦੀ ਯਾਦ ਵਿੱਚ, ਪਤਾ ਨਹੀਂ ਚਾਰ ਸਾਲਾਂ ਨੂੰ ਆਊ ਜਾਂ ਪੰਜ ਸਾਲਾਂ ਨੂੰ, ਉਦੋਂ ਨੂੰ ਤਾਂ ਤੇਰੀ ਅੱਧੀ ਜਵਾਨੀ ਲੰਘ ਹੀ ਜਾਣੀ ਆ। ਤੂੰ ਆਪਣੀ ਜਵਾਨੀ ਮਾਣ ਤੇ ਮੇਰੇ ਨਾਲ ਨਜ਼ਾਰੇ ਲਿਆ ਕਰ। ਇੰਨਾ ਕਹਿ ਕੇ ਮੈਂ ਮਾਮੀ ਦੇ ਉੱਪਰੋਂ ਦੀ ਗਲਵੱਕੜੀ ਪਾ ਲਈ ਤੇ ਉਹਦੇ ਪੱਟਾਂ ਤੇ ਹੱਥ ਫੇਰਨ ਲੱਗਾ। ਤਾਂ ਉਦੋਂ ਫਿਰ ਮਾਮੀ ਵੀ ਥੋੜ੍ਹੇ ਸਰੂਰ ਵਿੱਚ ਆ ਗਈ ਸੀ। ਫਿਰ ਮੈਂ ਮਾਮੀ ਦੀ ਛਾਤੀ ਨੂੰ ਟੱਚ ਕੀਤਾ ਤਾਂ ਮਾਮੀ ਨੇ ਮੇਰੇ ਪ੍ਰਾਈਵੇਟ ਪਾਰਟ ਨੂੰ ਹੱਥ ਲਾਇਆ ਤੇ ਫਿਰ ਮੇਰੇ ਆਪਣੇ ਬੁੱਲ੍ਹਾਂ ਦੇ ਉੱਪਰ ਆਪ ਹੀ ਮਾਮੀ ਕਿਸ ਕਰਨ ਲੱਗੀ। ਮੈਂ ਮੰਜਾ ਚੁੱਕ ਕੇ ਅੰਦਰ ਲੈ ਗਿਆ ਤੇ ਮਾਮੀ ਨੇ ਵੀ ਅੰਦਰ ਵੜ ਕੇ ਆਪਣੇ ਸਾਰੇ ਕੱਪੜੇ ਉਤਾਰ ਦਿੱਤੇ। ਮੇਰੇ ਕੱਪੜੇ ਤਾਂ ਪਹਿਲਾਂ ਹੀ ਉਤਰੇ ਹੋਏ ਸੀ, ਮੇਰੇ ਤਾਂ ਇਕੱਲਾ ਅੰਡਰਵੀਅਰ ਹੀ ਪਾਇਆ ਹੋਇਆ ਸੀ। ਫਿਰ ਮੈਂ ਤੇ ਮਾਮੀ ਨੇ ਅਸੀਂ ਉੱਥੇ ਪੂਰਾ ਡੇਢ ਘੰਟਾ ਨਜ਼ਾਰੇ ਲਏ। ਮਾਮੀ ਕਹਿਣ ਲੱਗੀ, ਤੇਰਾ ਜਿਸਮ ਤਾਂ ਬਹੁਤ ਹੀ ਜ਼ਿਆਦਾ ਸਖਤ ਹੈ। ਮੈਂ ਕਿਹਾ, ਮਾਮੀ, ਕਿਉਂ ਆਇਆ ਨਾ ਸਵਾਦ? ਉਹ ਕਹਿਣ ਲੱਗੀ, ਹਾਂ, ਬਹੁਤ ਜ਼ਿਆਦਾ, ਤੇ ਹੁਣ ਮੈਨੂੰ ਘਰੇ ਜਾਣ ਦੇ, ਬੇਬੇ ਉਡੀਕਦੀ ਹੋਣੀ ਹੈ, ਕੱਲ੍ਹ ਨੂੰ ਫਿਰ ਤੇਰੀ ਰੋਟੀ ਲੈ ਕੇ ਆਊਂਗੀ। ਇੰਨਾ ਕਹਿ ਕੇ ਮਾਮੀ ਘਰ ਵੱਲ ਤੁਰ ਪਈ ਤੇ ਅੱਜ ਮੈਂ ਵੀ ਬਹੁਤ ਖੁਸ਼ ਸੀ।
ਤੇ ਮਾਮੀ ਨੂੰ ਵੀ ਪੂਰਾ ਖੁਸ਼ ਕਰਕੇ ਤੋਰਿਆ ਸੀ। ਤਾਂ ਮਾਮੀ ਨੇ ਦੋ ਮਹੀਨੇ ਵਿਚਾਰੀ ਨੇ ਬੜੇ ਤੜਫ ਤੜਫ ਕੇ ਕੱਢੇ ਹੋਣਗੇ। ਮਾਮੀ ਤੋਂ ਬਗੈਰ ਤੇ ਪਤਾ ਨਹੀਂ ਹੋਰ ਕਿੰਨਾ ਟਾਈਮ ਤੜਫਦੀ ਰਹਿੰਦੀ, ਕਿਉਂਕਿ ਇੱਕ ਵਾਰ ਜਦੋਂ ਵਿਆਹ ਹੋ ਜਾਂਦਾ ਤਾਂ ਫਿਰ ਇਕੱਲਿਆਂ ਨੂੰ ਰਹਿਣਾ ਬਹੁਤ ਔਖਾ ਲੱਗਦਾ। ਮੈਂ ਮਾਮੀ ਵੱਲ ਦੇਖ ਕੇ ਇਸ ਚੀਜ਼ ਦਾ ਅੰਦਾਜ਼ਾ ਲਗਾ ਲਿਆ ਸੀ ਕਿ ਮਾਮੀ ਨੂੰ ਵੀ ਜਿਸਮ ਦੀ ਭੁੱਖ ਲੱਗੀ ਹੋਈ ਸੀ। ਉਹ ਵੀ ਆਪਣੇ ਜਿਸਮ ਨੂੰ ਬਹੁਤ ਮੁਸ਼ਕਲ ਨਾਲ ਹੀ ਕੰਟਰੋਲ ਕਰਦੀ ਹੋਵੇਗੀ, ਕਿਉਂਕਿ ਮੈਂ ਕਈ ਵਾਰੀ ਵੇਖਿਆ ਸੀ ਮਾਮੀ ਮਾਮੇ ਦੀ ਫੋਟੋ ਚੁੱਕ ਚੁੱਕ ਕੇ ਆਪਣੇ ਸੀਨੇ ਨਾਲ ਲਾਉਂਦੀ ਸੀ। ਕਦੇ ਮਾਮੇ ਦੀ ਫੋਟੋ ਇੱਕ ਛਾਤੀ ਨਾਲ ਲਾਉਂਦੀ ਤੇ ਕਦੇ ਦੂਸਰੀ ਛਾਤੀ ਨਾਲ, ਤੇ ਕਦੇ ਆਪਣੇ ਪ੍ਰਾਈਵੇਟ ਪਾਰਟ ਤੇ ਮਾਮੇ ਦੀ ਫੋਟੋ ਰੱਖ ਲੈਂਦੀ। ਮੈਂ ਚੋਰੀ-ਚੋਰੀ ਮਾਮੀ ਨੂੰ ਦੇਖਦਾ ਹੁੰਦਾ ਸੀ ਤੇ ਮੈਂ ਮਾਮੀ ਦੇ ਅੰਦਰਲੀ ਤੜਫ ਨੂੰ ਸਮਝ ਜਾਂਦਾ ਸੀ। ਸ਼ਾਮ ਨੂੰ ਜਦੋਂ ਮੈਂ ਘਰ ਗਿਆ ਤਾਂ ਮਾਮੀ ਅੱਜ ਬਹੁਤ ਖੁਸ਼ ਨਜ਼ਰ ਆ ਰਹੀ ਸੀ। ਮਾਮੀ ਨੇ ਨਹਾ ਧੋ ਕੇ ਬੜਾ ਸੋਹਣਾ ਸੂਟ ਪਾਇਆ ਹੋਇਆ ਸੀ ਤੇ ਅੱਜ ਤਾਂ ਥੋੜ੍ਹਾ ਬਹੁਤਾ ਮੇਕਅਪ ਵੀ ਕੀਤਾ ਸੀ। ਮੈਨੂੰ ਲੱਗਦਾ ਸੀ ਕਿ ਮਾਮੀ ਅੱਜ ਮੇਰੇ ਲਈ ਸੱਜ ਸੰਵਰ ਕੇ ਬੈਠੀ ਹੈ। ਮਾਮੀ ਨੇ ਮੈਨੂੰ ਆਪਣੇ ਗੋਰੇ ਗੋਰੇ ਹੱਥਾਂ ਨਾਲ ਰੋਟੀ ਫੜਾਈ। ਮੈਂ ਰੋਟੀ ਖਾ ਕੇ ਆਪਣੇ ਕਮਰੇ ਵਿੱਚ ਚਲਾ ਗਿਆ। ਨਾਨੀ ਨੂੰ ਮੈਂ ਕਿਹਾ, ਨਾਨੀ ਮੈਨੂੰ ਨੀਂਦ ਆਉਂਦੀ ਹੈ, ਤੇ ਮਾਮੀ ਨੂੰ ਮੈਂ ਜਾਂਦਾ ਜਾਂਦਾ ਕਹਿ ਗਿਆ ਕਿ ਮਾਮੀ ਮੇਰਾ ਦੁੱਧ ਮੇਰੇ ਕਮਰੇ ਵਿੱਚ ਹੀ ਫੜਾ ਆਇਓ। ਮਾਮੀ ਕਹਿੰਦੀ ਠੀਕ ਹੈ। ਵੀਹ ਕੁ ਮਿੰਟਾਂ ਬਾਅਦ ਮਾਮੀ ਮੈਨੂੰ ਦੁੱਧ ਫੜਾਉਣ ਆਈ। ਮੈਂ ਮਾਮੀ ਦੀ ਬਾਂਹ ਫੜ ਲਈ। ਮੈਂ ਕਿਹਾ, ਮਾਮੀ ਦਿਲ ਕਰਦਾ ਤੁਹਾਨੂੰ ਆਪਣੇ ਨਾਲ ਹੀ ਪਾ ਲਵਾਂ। ਮਾਮੀ ਕਹਿਣ ਲੱਗੀ, ਇੱਕ ਵਾਰ ਬੇਬੇ ਨੂੰ ਸੌਂ ਜਾਣ ਦੇ, ਫਿਰ ਪੈਨੀ ਆਂ ਤੇਰੇ ਨਾਲ ਆ ਕੇ। ਆਪਣੇ ਕਮਰੇ ਦੀ ਕੁੰਡੀ ਨਾ ਲਾਈਂ, ਦਰਵਾਜ਼ਾ ਅੱਜ ਖੁੱਲ੍ਹਾ ਹੀ ਰੱਖੀਂ। ਮੈਂ ਦਰਵਾਜ਼ਾ ਖੁੱਲ੍ਹਾ ਰੱਖਿਆ। ਤਕਰੀਬਨ ਰਾਤ ਦੇ ਗਿਆਰਾਂ ਕੁ ਵਜੇ ਮਾਮੀ ਮੇਰੇ ਨਾਲ ਆ ਕੇ ਪੈ ਗਈ। ਇੱਕ ਘੰਟਾ ਫਿਰ ਅਸੀਂ ਖੂਬ ਨਜ਼ਾਰੇ ਲਏ। ਫਿਰ ਮਾਮੀ ਨਾਨੀ ਦੇ ਕਮਰੇ ਵਿੱਚ ਚਲੀ ਗਈ। ਨਾਨੀ ਨੂੰ ਕਿਸੇ ਗੱਲ ਦੀ ਭਿਣਕ ਤੱਕ ਨਾ ਲੱਗੀ। ਅਗਲੇ ਦਿਨ ਫਿਰ ਮਾਮੀ ਖੇਤ ਮੇਰੀ ਰੋਟੀ ਲੈ ਕੇ ਗਈ ਤੇ ਅਸੀਂ ਉੱਥੇ ਫਿਰ ਬਹੁਤ ਨਜ਼ਾਰੇ ਲਏ। ਮਾਮੀ ਕਹਿੰਦੀ ਕਿ ਮੈਂ ਇੱਕ ਗੱਲ ਨੋਟ ਕੀਤੀ ਹੈ, ਜੋ ਸਵਾਦ ਇੱਥੇ ਖੇਤ ਆਉਂਦਾ ਉਹ ਘਰੇ ਏਸੀ 'ਚੋਂ ਪੈ ਕੇ ਕਰਨ ਦਾ ਨਹੀਂ ਆਉਂਦਾ। ਮੈਂ ਕਿਹਾ, ਸੱਚੀ ਮਾਮੀ? ਕਹਿੰਦੀ ਹਾਂ। ਵੇ ਡੁੱਬੜਿਆ, ਹੁਣ ਮੈਨੂੰ ਮਾਮੀ ਦਾ ਕਹਿਣਾ ਛੱਡ ਦੇ। ਮੈਂ ਕਿਹਾ, ਨਹੀਂ, ਰਿਸ਼ਤਾ ਤਾਂ ਮੈਂ ਉੱਪਰੋਂ ਉਹੀ ਰੱਖੂੰਗਾ। ਸਾਡਾ ਰਿਸ਼ਤਾ ਸਾਡੀਆਂ ਦੋਨਾਂ ਦੀਆਂ ਨਜ਼ਰਾਂ ਵਿੱਚ ਹੀ ਬਦਲਿਆ ਹੈ, ਸਮਾਜ ਦੀਆਂ ਨਜ਼ਰਾਂ ਵਿੱਚ ਨਹੀਂ। ਮਾਮੀ ਨੇ ਮੇਰੀ ਚੁੰਡੀ ਵੱਢੀ ਤੇ ਕਹਿਣ ਲੱਗੀ, ਤੂੰ ਤਾਂ ਬਹੁਤ ਹੀ ਚਲਾਕ ਨਿਕਲਿਆ। ਬਸ ਫਿਰ ਸਾਡਾ ਤਾਂ ਇਹ ਹੁਣ ਰੋਜ਼ ਦਾ ਹੀ ਕੰਮ ਬਣ ਗਿਆ ਸੀ। ਮੈਂ ਆਨੇ ਬਹਾਨੇ ਸਵੇਰੇ ਹੀ ਖੇਤ ਚਲਾ ਜਾਂਦਾ। ਮਾਮੀ ਮੇਰੀ ਰੋਟੀ ਲੈ ਕੇ ਖੇਤ ਜਾਂਦੀ। ਅਸੀਂ ਖੇਤ ਵਾਲੇ ਕੋਠੇ ਵਿੱਚ ਖੂਬ ਨਜ਼ਾਰੇ ਲੈਂਦੇ। ਰਾਤ ਨੂੰ ਫਿਰ ਨਾਨੀ ਤੋਂ ਚੋਰੀ ਅਸੀਂ ਸਭ ਕੁਝ ਕਰ ਲੈਂਦੇ। ਹੁਣ ਤਾਂ ਸਾਨੂੰ ਇੱਕ ਦੂਸਰੇ ਨਾਲ ਇਹ ਕੁਝ ਕੀਤੇ ਤੋਂ ਬਿਨਾਂ ਨੀਂਦ ਨਹੀਂ ਆਉਂਦੀ ਸੀ। ਮੈਨੂੰ ਮਾਮੀ ਦਾ ਚਸਕਾ ਪੈ ਗਿਆ ਸੀ ਤੇ ਮਾਮੀ ਨੂੰ ਮੇਰਾ। ਜਦ ਮੈਂ ਆਪਣਾ ਕੰਮ ਕਰਨ ਘਰੋਂ ਬਾਹਰ ਖੇ ਚਲਾ ਜਾਂਦਾ ਤਾਂ ਮਾਮੀ ਵੀ ਉਸੇ ਵੇਲੇ ਹੀ ਫੋਨ ਕਰ ਦਿੰਦੀ, ਕਹਿ ਦਿੰਦੀ ਕਿ ਕਿੰਨਾ ਕੁ ਟਾਈਮ ਲੱਗੂਗਾ ਗੌਰਵ, ਜਲਦੀ ਘਰੇ ਆ ਜਾ।
ਮੈਨੂੰ ਤੇਰੇ ਬਿਨਾਂ ਘਰ ਵਿੱਚ ਵੱਢ-ਵੱਢ ਖਾਣ ਨੂੰ ਆਉਂਦਾ। ਜਦੋਂ ਵੀ ਮੈਂ ਬਾਹਰ ਕੰਮ ਲਈ ਆਉਂਦਾ ਤਾਂ ਮਾਮੀ ਮੈਨੂੰ ਨਾਨੀ ਤੋਂ ਅੱਖ ਬਚਾ ਕੇ ਗਲਵੱਕੜੀ ਪਾ ਲੈਂਦੀ। ਕਹਿ ਦਿੰਦੀ ਸੀ ਕਿ ਇੱਕ ਵਾਰ ਹੁਣ ਮੇਰੇ ਨਾਲ ਬੈੱਡਰੂਮ ਵਿੱਚ ਚੱਲ, ਮੈਂ ਤਾਂ ਤੇਰੇ ਬਿਨਾਂ ਮੱਛੀ ਵਾਂਗ ਤੜਫਣ ਲੱਗ ਪੈਂਦੀ ਹਾਂ। ਫਿਰ ਮੈਂ ਤੇ ਮਾਮੀ ਜਿੰਨਾ ਟਾਈਮ ਮਿਲਦੇ, ਓਨਾ ਟਾਈਮ ਅਸੀਂ ਇਕੱਠੇ ਹੀ ਗੁਜ਼ਾਰ ਲੈਂਦੇ ਸੀ। ਇੱਕ ਦਿਨ ਜਦੋਂ ਮਾਮੀ ਖੇਤ ਮੇਰੇ ਲਈ ਰੋਟੀ ਲੈ ਕੇ ਆਈ ਤਾਂ ਸਾਡੇ ਗੁਆਂਢ ਖੇਤ ਵਾਲਾ ਮੁੰਡਾ ਸਾਡੇ ਖੇਤ ਵਾਲੇ ਕੋਠੇ 'ਚੋਂ ਕੋਈ ਚੀਜ਼ ਲੈਣ ਲਈ ਆਇਆ ਸੀ। ਅੰਦਰ ਮੈਂ ਤੇ ਮਾਮੀ ਅਸੀਂ ਆਪਣਾ ਕੰਮ ਚਲਾਈ ਬੈਠੇ ਸੀ। ਸਾਨੂੰ ਉਸ ਦੇ ਆਉਣ ਦੀ ਕੋਈ ਭਿਣਕ ਨਾ ਲੱਗੀ। ਅਸੀਂ ਤਾਂ ਦੋਨੋਂ ਆਪਣੀ ਮਸਤੀ ਵਿੱਚ ਹੀ ਰੁੱਝੇ ਹੋਏ ਸੀ, ਕਿਉਂਕਿ ਅਸੀਂ ਖੇਤ ਬੇਫਿਕਰ ਹੋ ਕੇ ਲੱਗੇ ਰਹਿੰਦੇ ਸੀ। ਅਸੀਂ ਖੇਤ ਵਾਲੇ ਕਮਰੇ ਦੀ ਕੁੰਡੀ ਵੀ ਨਹੀਂ ਲਾਉਂਦੇ ਹੁੰਦੇ ਸੀ ਕਿ ਇੱਥੇ ਕਿਹਨੇ ਆਉਣਾ, ਖੁੱਲ੍ਹ ਕੇ ਨਜ਼ਾਰੇ ਲਈਏ। ਤਾਂ ਮਾਮੀ ਉੱਠਣ ਦਾ ਨਾਮ ਹੀ ਨਹੀਂ ਲੈਂਦੀ ਹੁੰਦੀ ਸੀ। ਕਹਿ ਦਿੰਦੀ ਸੀ ਕਿ ਗੌਰਵ, ਇੱਕ ਵਾਰ ਹੋਰ। ਇਸ ਤਰ੍ਹਾਂ ਕਰਦੀ ਕਰਦੀ ਮਾਮੀ ਕਾਫੀ ਟਾਈਮ ਹੀ ਉੱਥੇ ਲੰਘਾ ਦਿੰਦੀ। ਸਾਨੂੰ ਨਾ ਪਤਾ ਨਹੀਂ ਲੱਗਿਆ ਕਿ ਉਹ ਮੁੰਡਾ ਕਦੋਂ ਸਾਨੂੰ ਵੇਖ ਕੇ ਪਿੱਛੇ ਹੀ ਮੁੜ ਗਿਆ। ਤੇ ਉਸ ਤੋਂ ਬਾਅਦ ਉਸ ਨੇ ਸਾਡੇ ਤੇ ਅੱਖ ਰੱਖਣੀ ਸ਼ੁਰੂ ਕਰ ਦਿੱਤੀ। ਜਦੋਂ ਵੀ ਮਾਮੀ ਖੇਤ ਆਉਂਦੀ ਤਾਂ ਉਹ ਪੂਰੀ ਨਿਗਰਾਨੀ ਰੱਖਦਾ ਸੀ। ਤੇ ਇੱਕ ਦਿਨ ਉਸ ਨੇ ਚੋਰੀ-ਚੋਰੀ ਸਾਡੀ ਵੀਡੀਓ ਬਣਾ ਲਈ ਤੇ ਮੇਰੇ ਮਾਮੇ ਨੂੰ ਭੇਜ ਦਿੱਤੀ ਤੇ ਨਾਲੇ ਮੇਰੀ ਨਾਨੀ ਨੂੰ ਦਿਖਾਈ। ਨਾਨੀ ਨੇ ਸਾਨੂੰ ਦੋਵਾਂ ਨੂੰ ਕੋਲ ਬਿਠਾਇਆ ਤੇ ਸਮਝਾਉਣ ਲੱਗੀ ਕਿ ਤੁਸੀਂ ਜੋ ਕੰਮ ਕਰ ਰਹੇ ਹੋ ਉਹ ਛੱਡ ਦਿਓ। ਮੈਨੂੰ ਉਹ ਕਹਿਣ ਲੱਗੀ ਕਿ ਜੇ ਤੇਰੇ ਮਾਮੇ ਨੂੰ ਪਤਾ ਲੱਗ ਗਿਆ ਤਾਂ ਇਸ ਦਾ ਅੰਜਾਮ ਬਹੁਤ ਬੁਰਾ ਹੋਊਗਾ। ਪਰ ਸਾਨੂੰ ਨਹੀਂ ਪਤਾ ਸੀ ਕਿ ਇਹ ਗੱਲ ਮਾਮੇ ਤੱਕ ਵੀ ਪਹੁੰਚ ਗਈ ਸੀ। ਅਸੀਂ ਨਾਨੀ ਦੇ ਸਮਝਾਉਣ ਤੇ ਵੀ ਨਾ ਰੁਕੇ। ਨਾਨੀ ਨਹੀਂ ਚਾਹੁੰਦੀ ਸੀ ਕਿ ਮੇਰੀ ਮਾਂ ਨੂੰ ਕਿਸੇ ਗੱਲ ਦਾ ਪਤਾ ਲੱਗੇ। ਉਹ ਮੈਨੂੰ ਕਹਿਣ ਲੱਗੀ ਕਿ ਤੂੰ ਚੁੱਪ ਕਰਕੇ ਆਪਣੇ ਹੁਣ ਪਿੰਡ ਚਲਾ ਜਾ। ਪਰ ਜੋ ਸਾਨੂੰ ਚਸਕਾ ਪਿਆ, ਉਹ ਸਾਨੂੰ ਇੱਕ ਦੂਜੇ ਤੋਂ ਵੱਖ ਨਹੀਂ ਹੋਣ ਦਿੰਦਾ ਸੀ। ਮੈਂ ਹਜੇ ਨਾਨਕੇ ਪਿੰਡ ਹੀ ਰਹਿ ਰਿਹਾ ਸੀ ਕਿ ਅਚਾਨਕ ਇੱਕ ਦਿਨ ਸਾਨੂੰ ਬਿਨਾਂ ਦੱਸੇ ਹੀ ਮਾਮਾ ਘਰ ਆ ਗਿਆ ਤੇ ਮਾਮੇ ਨੇ ਆ ਕੇ ਕੋਈ ਸੁੱਖ ਸਾਂਦ ਨਾ ਪੁੱਛੀ। ਮੈਨੂੰ ਤੇ ਮਾਮੀ ਨੂੰ ਬੜਾ ਕੁੱਟਿਆ। ਮੇਰੀ ਨਾਨੀ ਅੱਗੇ ਹੋ ਕੇ ਸਾਨੂੰ ਛੁਡਾਉਣ ਲੱਗੀ ਤੇ ਕਹਿਣ ਲੱਗੀ, ਪੁੱਤ, ਗੱਲ ਤਾਂ ਦੱਸ ਕੀ ਹੋਇਆ? ਮਾਮੇ ਨੇ ਸਾਡੀ ਵੀਡੀਓ ਨਾਨੀ ਨੂੰ ਦਿਖਾ ਦਿੱਤੀ। ਨਾਨੀ ਤਾਂ ਪਹਿਲਾਂ ਹੀ ਇਹ ਗੱਲ ਜਾਣਦੀ ਸੀ, ਪਰ ਮਾਮੇ ਦੇ ਮੂੰਹ ਤੇ ਸੱਚੀ ਹੋਣ ਮਾਰੀ ਕਹਿਣ ਲੱਗੀ, ਹਾਏ ਹਾਏ, ਇਹ ਦੋਨੋਂ ਆਹ ਕੁਝ ਕਰਦੇ ਰਹੇ, ਮੈਨੂੰ ਤਾਂ ਕਿਸੇ ਗੱਲ ਦੀ ਅਜੇ ਤੱਕ ਭਿਣਕ ਨਹੀਂ ਲੱਗੀ। ਮਾਮੇ ਨੇ ਮੇਰੀ ਮੰਮੀ ਨੂੰ ਵੀ ਫੋਨ ਕਰ ਦਿੱਤਾ। ਮੇਰੇ ਮੰਮੀ ਡੈਡੀ ਨਾਲ ਲੈ ਕੇ ਪਿੰਡ ਆ ਗਏ ਤੇ ਮਾਮੇ ਨੇ ਮੇਰੀ ਤੇ ਮਾਮੀ ਦੀ ਸਾਰੀ ਕਰਤੂਤ ਦੱਸੀ। ਮੇਰੇ ਮੰਮੀ ਡੈਡੀ ਨੂੰ ਵੀ ਦੱਸ ਦਿੱਤਾ। ਮੇਰੇ ਡੈਡੀ ਨੇ ਉਸ ਦਿਨ ਮੈਨੂੰ ਬੜਾ ਕੁੱਟਿਆ ਸੀ ਕਿ ਜੇ ਤੂੰ ਖਾਣੀ ਹੈ ਤਾਂ ਉਹ ਤੈਨੂੰ ਹੋਰ ਬਥੇਰੀਆਂ ਸੀ, ਘੱਟੋ ਘੱਟ ਇਹ ਰਿਸ਼ਤਾ ਤਾਂ ਨਾ ਖਰਾਬ ਕਰਦਾ। ਫਿਰ ਮੰਮੀ ਡੈਡੀ ਮੈਨੂੰ ਪਿੰਡ ਲੈ ਗਏ ਤੇ ਮੇਰਾ ਵਿਆਹ ਕਰ ਦਿੱਤਾ। ਮੇਰੇ ਵਿਆਹ ਵਿੱਚ ਇਕੱਲੀ ਨਾਨੀ ਹੀ ਗਈ ਸੀ, ਕਿਉਂਕਿ ਮਾਮੇ ਨੇ ਤਾਂ ਸਾਡੇ ਨਾਲੋਂ ਰਿਸ਼ਤਾ ਤੋੜ ਦਿੱਤਾ ਸੀ। ਕਹਿਣ ਲੱਗਾ, ਭੈਣ ਭੈਣੇ, ਜਦੋਂ ਤੇਰਾ ਦਿਲ ਕਰਿਆ ਕਰੇ ਤੂੰ ਉਦੋਂ ਮਿਲ ਜਾਇਆ ਕਰੀਂ, ਪਰ ਨਾ ਤਾਂ ਮੈਂ ਤੁਹਾਡੇ ਪਿੰਡ ਆਉਣਾ ਤੇ ਨਾ ਹੀ ਮੈਂ ਇਸ ਕਲਮੂਹੇ ਨੂੰ ਇੱਥੇ ਵੜਨ ਦੇਵਾਂ। ਮੰਮੀ ਤਾਂ ਬਸ ਰੋਈ ਜਾ ਰਹੀ ਸੀ, ਕੁਝ ਬੋਲ ਨਹੀਂ ਰਹੀ ਸੀ। ਮੈਂ ਪਿੰਡ ਚਲਾ ਗਿਆ ਤਾਂ ਮੰਮੀ ਡੈਡੀ ਦੀ ਸਵੇਰ ਸ਼ਾਮ ਮੇਰੇ ਨਾਲ ਬੜੀ ਹੀ ਕਲੇਸ਼ ਰਹਿੰਦੀ ਸੀ।
ਕਿ ਇਹ ਤੂੰ ਬਹੁਤ ਹੀ ਜ਼ਿਆਦਾ ਗਲਤ ਕੀਤਾ। ਹੁਣ ਤਾਂ ਮੈਨੂੰ ਵੀ ਆਪਣੇ ਕੀਤੇ ਤੇ ਬਹੁਤ ਹੀ ਪਛਤਾਵਾ ਹੋ ਰਿਹਾ ਸੀ। ਫਿਰ ਮੰਮੀ ਤੇ ਡੈਡੀ ਨੇ ਮੇਰੇ ਲਈ ਕੁੜੀ ਪਸੰਦ ਕੀਤੀ ਤੇ ਮੇਰਾ ਵਿਆਹ ਰੱਖ ਦਿੱਤਾ। ਮੇਰੇ ਵਿਆਹ ਵਾਲੇ ਦਿਨ ਇਕੱਲੀ ਨਾਨੀ
ਹੀ ਆਈ ਸੀ, ਮਾਮਾ ਮਾਮੀ ਨਹੀਂ ਆਏ ਸੀ। ਮਾਮੀ ਮੰਮੀ ਨੇ ਸ਼ਰੀਕੇ ਵਾਲੇ ਨੂੰ ਕਹਿ ਦਿੱਤਾ ਸੀ ਕਿ ਮੇਰੀ ਭਾਬੀ ਤਾਂ ਮੇਰੇ ਭਰਾ ਦੇ ਨਾਲ ਕੁਵੈਤ ਹੀ ਚਲੀ ਗਈ ਹੈ।
ਮੇਰੀ ਮਾਂ ਹੀ ਇਕੱਲੀ ਇੱਥੇ ਰਹਿੰਦੀ ਇਕੱਲੀ ਹੀ ਆਈ ਹੈ।
ਕਰਕੇ ਇਹ
ਮੇਰਾ ਵਿਆਹ ਹੋ ਗਿਆ। ਮੇਰੇ ਮੰਮੀ ਡੈਡੀ ਨੇ ਮੇਰਾ ਵਿਆਹ ਬੜੀ ਧੂਮ-ਧਾਮ ਨਾਲ ਕੀਤਾ, ਪਰ ਮੇਰਾ ਆਪਣੇ ਘਰ ਵਾਲੇ ਨਾਲ ਸੁਹਾਗ ਰਾਤ ਮਨਾਉਣ ਨੂੰ ਬਿਲਕੁਲ ਵੀ ਮਨ ਨਹੀਂ ਕਰਦਾ ਸੀ। ਫਿਰ ਮੈਂ ਸੋਚਿਆ, ਉਹਦਾ ਕੀ ਕਸੂਰ, ਮੈਂ ਉਹਦੇ ਨਾਲ ਸੁਹਾਗ ਰਾਤ ਤਾਂ ਮਨਾ ਲਈ, ਪਰ ਮੈਨੂੰ ਉਹ ਸਵਾਦ ਨਹੀਂ ਆਇਆ ਜੋ ਮਾਮੀ ਨਾਲ ਖੇਤ ਵਾਲੇ ਕੋਠੇ 'ਚੋਂ ਆਉਂਦਾ ਸੀ। ਫਿਰ ਮੈਂ ਹੌਲੀ-ਹੌਲੀ ਆਪਣੇ ਘਰ ਵਾਲੀ ਨਾਲ ਪਿਆਰ ਕਰਨ ਲੱਗ ਪਿਆ। ਮੇਰੀ ਘਰ ਵਾਲੀ ਮੈਨੂੰ ਬਹੁਤ ਵਾਰ ਕਹਿ ਰਹੀ ਸੀ ਕਿ ਆਪਾਂ ਨਾਨਕੇ ਪਿੰਡ ਚੱਲੀਏ। ਮੈਂ ਉਸ ਨੂੰ ਕਿਹਾ ਕਿ ਨਾਨਕੇ ਪਿੰਡ ਕੌਣ ਆ, ਇਕੱਲੀ ਨਾਨੀ ਤਾਂ ਰਹਿੰਦੀ ਹੈ, ਉਹ ਆਪਾਂ ਨੂੰ ਇੱਥੇ ਥੋੜ੍ਹੇ ਦਿਨਾਂ ਬਾਅਦ ਹੀ ਮਿਲ ਜਾਂਦੀ ਹੈ। ਪਰ ਮੇਰੀ ਘਰਵਾਲੀ ਨੇ ਜਿੱਦ ਹੀ ਫੜ ਲਈ ਸੀ ਕਿ ਮੈਂ ਨਾਨਕੇ ਪਿੰਡ ਜਾਣਾ ਹੀ ਆ। ਬਹੁਤ ਵਾਰ ਉਸ ਨੂੰ ਮੈਂ ਆਲ ਮਟੋਲ ਕੀਤੀ, ਪਰ ਇੱਕ ਦਿਨ ਮੇਰੀ ਨਾਨੀ ਆਈ ਸੀ ਤੇ ਉਹ ਨਾਨੀ ਦੇ ਨਾਲ ਹੀ ਤਿਆਰ ਹੋ ਗਈ ਕਿ ਨਾਨੀ, ਮੈਂ ਤੁਹਾਡੇ ਨਾਲ ਹੀ ਜਾਵਾਂਗੀ ਅਤੇ ਜੋ ਚਾਰ ਦਿਨ ਤੁਹਾਡੇ ਕੋਲ ਰਹਿ ਕੇ ਆਵਾਂਗੇ, ਤੁਹਾਡਾ ਵੀ ਦਿਲ ਲੱਗ ਜਾਵੇਗਾ। ਹੁਣ ਨਾਨੀ ਕੀ ਕਹਿੰਦੀ, ਨਾਨੀ ਉਸ ਨੂੰ ਨਾਲ ਹੀ ਲੈ ਗਈ। ਜਦੋਂ ਉਹ ਨਾਨਕੇ ਪਿੰਡ ਪਹੁੰਚੀ ਤਾਂ ਉੱਥੇ ਅੱਗੇ ਮਾਮਾ ਤੇ ਮਾਮੀ ਬੈਠੇ ਸੀ। ਨਾਨੀ ਕੋਲ ਵੀ ਕੋਈ ਬਹਾਨਾ ਨਹੀਂ ਸੀ। ਮੇਰੀ ਘਰਵਾਲੀ ਨੇ ਫੋਨ ਕਰਕੇ ਮੈਨੂੰ ਉੱਥੇ ਹੀ ਬੁਲਾ ਲਿਆ ਕਿ ਦੱਸੋ ਮਾਮਲਾ ਕੀ ਆ, ਤੁਸੀਂ ਤਾਂ ਕਹਿੰਦੇ ਸੀ ਕਿ ਨਾਨੀ ਇਕੱਲੀ ਹੀ ਰਹਿੰਦੀ ਹੈ, ਇੱਥੇ ਤਾਂ ਮਾਮਾ ਮਾਮੀ ਵੀ ਰਹਿੰਦੇ ਨੇ ਤੇ ਤੂੰ ਆਪਣੇ ਵਿਆਹ ਤੇ ਕਿਉਂ ਨਹੀਂ ਆਈ? ਜਦੋਂ ਮੈਂ ਨਾਨਕੇ ਘਰ ਪਹੁੰਚਿਆ ਤਾਂ ਮੇਰੇ ਮਾਮੇ ਦਾ ਖੂਨ ਖੌਲ ਉੱਠਿਆ। ਮਾਮੇ ਨੇ ਸਾਰੀ ਸੱਚਾਈ ਮੇਰੀ ਘਰਵਾਲੀ ਨੂੰ ਹੀ ਦੱਸ ਦਿੱਤੀ। ਮੇਰੀ ਘਰਵਾਲੀ ਕਹਿਣ ਲੱਗੀ ਕਿ ਤੂੰ ਮੇਰੇ ਨਾਲ ਧੋਖਾ ਕੀਤਾ, ਮੈਂ ਤੇਰੇ ਨਾਲ ਇੱਕ ਮਿੰਟ ਵੀ ਨਹੀਂ ਰਹਿ ਸਕਦੀ। ਉਸਨੇ ਆਪਣੇ ਪੇਕੇ ਘਰ ਫੋਨ ਕਰ ਦਿੱਤਾ। ਉਸਦੇ ਮੰਮੀ ਡੈਡੀ ਉਸ ਨੂੰ ਲੈਣ ਆ ਗਏ। ਉਸਨੇ ਸਾਰੀ ਸੱਚਾਈ ਉਹਨਾਂ ਨੂੰ ਵੀ ਦੱਸ ਦਿੱਤੀ। ਮੇਰੀ ਆਪਣੀ ਸਹੁਰਿਆਂ ਵਿੱਚ ਵੀ ਕੋਈ ਇੱਜ਼ਤ ਨਹੀਂ ਰਹਿ ਗਈ ਸੀ। ਉਹ ਆਪਣੀ ਕੁੜੀ ਨੂੰ ਨਾਲ ਹੀ ਲੈ ਗਏ। ਉਹਨਾਂ ਨੇ ਫਿਰ ਕੇਸ ਕਰ ਦਿੱਤਾ। ਦੋ ਸਾਲ ਸਾਡਾ ਕੇਸ ਚੱਲਿਆ। ਮੈਂ ਉਸ ਨਾਲ ਆਪਣਾ ਘਰ ਵਸਾਉਣਾ ਚਾਹੁੰਦਾ ਸੀ, ਪਰ ਉਸਨੇ ਮੈਨੂੰ ਤਲਾਕ ਦੇ ਕੇ ਹੀ ਸਾਹ ਲਿਆ। ਮੈਂ ਹੁਣ ਇਕੱਲਾ ਹੀ ਰਹਿ ਗਿਆ ਹਾਂ। ਮੇਰੇ ਘਰ ਵਾਲੀ ਬੜੀ ਹੀ ਵਧੀਆ ਸੁਭਾਅ ਦੀ ਕੁੜੀ ਸੀ, ਜਿਸ ਨੂੰ ਮੈਂ ਆਪਣੀ ਗਲਤੀ ਕਰਕੇ ਗਵਾ ਲਿਆ ਤੇ ਮੇਰਾ ਨਾਨਕਿਆਂ ਨਾਲ ਵੀ ਬੜਾ ਮੋਹ ਸੀ। ਮੈਂ ਆਪਣੇ ਨਾਨਕੇ ਵੀ ਗਵਾ ਲਏ। ਜਿਹੜਾ ਮਾਮਾ ਮੇਰੇ ਉੱਤੇ ਜਾਨ ਵਾਰਦਾ ਸੀ, ਅੱਜ ਉਹੀ ਮਾਮਾ ਮੈਨੂੰ ਵੇਖਣਾ ਵੀ ਨਹੀਂ ਚਾਹੁੰਦਾ ਸੀ। ਮੈਂ ਤੇ ਮਾਮੀ ਨੇ ਆਪਣੇ ਸਵਾਦ ਕਰਕੇ ਕਿੰਨੇ ਰਿਸ਼ਤੇ ਗਵਾ ਲਏ ਤੇ ਦੋਨਾਂ ਨੇ ਘਰ ਆਪੋ ਆਪਣੇ ਖਰਾਬ ਕਰ ਲਏ, ਕਿਉਂਕਿ ਮਾਮਾ ਹੁਣ ਮਾਮੀ ਨੂੰ ਪੈਰ ਦੀ ਜੁੱਤੀ ਬਣਾ ਕੇ ਰੱਖਦਾ ਸੀ ਤੇ ਆਨੀ ਬਹਾਨੀ ਉਸ ਨੂੰ ਕੁੱਟਦਾ ਮਾਰਦਾ ਰਹਿੰਦਾ ਸੀ।
ਅੱਜ ਮੈਨੂੰ ਆਪਣੀ ਗਲਤੀ ਤੇ ਬਹੁਤ ਵੱਡਾ ਪਛਤਾਵਾ ਹੋ ਰਿਹਾ। ਮੈਂ ਤਾਂ ਸਾਰੇ ਗੱਭਰੂ ਜਵਾਨ ਮੁੰਡਿਆਂ ਨੂੰ ਇਹੀ ਕਹਿਣਾ ਚਾਹੁੰਦਾ ਹਾਂ ਕਿ ਕਦੇ ਜਵਾਨੀ ਦੇ ਨਸ਼ੇ ਵਿੱਚ ਅਜੇ ਅਜਿਹਾ ਕਦਮ ਨਾ ਚੁੱਕੋ ਜੋ ਤੁਹਾਡੀ ਸਾਰੀ ਜ਼ਿੰਦਗੀ ਨੂੰ ਹੀ ਖਰਾਬ ਕਰ ਦੇਵੇ। ਹੁਣ ਮੈਂ ਨਾ ਘਰ ਦਾ ਰਿਹਾ ਤੇ ਨਾ ਹੀ ਘਾਟ ਦਾ। ਕਦੇ-ਕਦੇ ਦਿਲ ਕਰਦਾ ਸੀ ਕਿ ਕੁਝ ਖਾ ਕੇ ਹੀ ਮਰ ਜਾਵਾਂ, ਪਰ ਫਿਰ ਮੈਂ ਆਪਣੀ ਭੋਲੀ ਮਾਂ ਵੱਲ ਵੇਖ ਕੇ ਜਿਉਂਦਾ ਸੀ, ਮਰਿਆ ਵੀ ਨਹੀਂ ਗਿਆ। ਸੋਚਿਆ ਕਿ ਮੈਂ ਆਪਣੀ ਮਾਂ ਨੂੰ ਇੰਨਾ ਵੱਡਾ ਦੁੱਖ ਨਹੀਂ ਦੇ ਸਕਦਾ। ਹੁਣ ਬਸ ਜ਼ਿੰਦਗੀ ਕੱਟ ਰਿਹਾ ਹਾਂ। ਜ਼ਿੰਦਗੀ ਜਿਉਣ ਦਾ ਹੱਕ ਤਾਂ ਮੈਂ ਆਪਣੇ ਹੱਥੀਂ
ਖੋਹ ਲਿਆ ਸੀ।
ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਕਹਿ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।